ਭਾਈ ਦੇਵਾ ਰਾਮ ਕਹਿ ਰਿਹਾ ਸੀ, ਭਾਈ ਜੈਤਿਆ, ਕੋਈ ਗੱਲ ਲੁਕਾਈਂ ਨਾ, ਸੱਚੋ ਸੱਚ ਦੱਸ ਦੇ, ਕੀ ਕੁਝ ਆਖਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਤੂੰ ਦੱਸ। ਜਦੋਂ ਇਹ ਕਹਿਰ ਵਾਪਰਿਆ, ਤੂੰ ਦੇਖ ਰਿਹਾ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ? ਭਾਈ ਜੈਤਾ ਜੀ ਕਹਿਣ ਲੱਗੇ, ਹਾਂ, ਦੇਖਦਾ ਸੀ। ਕੀ ਆਖਿਆ ਉਹਨਾਂ ਨੇ? ਕਹਿੰਦਾ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਪਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਅਕਾਲ ਪੁਰਖ ਦਾ ਧਿਆਨ ਧਰ ਕੇ ਮਨ ਹੀ ਮਨ ਅਰਦਾਸ ਕੀਤੀ। ਜ਼ਾਲਮ ਜਲਾਦ ਮਹਾਰਾਜ ਨੂੰ ਤੇਗ ਦੀ ਧਾਰ ਦਿਖਾ ਕੇ ਡਰਾ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਲਾਦ, ਤੂੰ ਮੈਨੂੰ ਡਰਾ ਨਾ। ਤੇ ਜਲਾਦ ਕਹਿੰਦਾ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਖਾਨਦਾਨੀ ਜਲਾਦ ਹਾਂ। ਕਹਿੰਦਾ ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਹੱਸ ਕੇ ਕਹਿੰਦੇ, ਜਲਾਦ, ਜੇ ਤੂੰ ਖਾਨਦਾਨੀ ਜਲਾਦ ਹੈ, ਮੈਂ ਖਾਨਦਾਨੀ ਸ਼ਹੀਦ ਹਾਂ। ਉਹ ਕਹਿੰਦਾ, ਸਾਨੂੰ ਜਲਾਦਾਂ ਦਾ ਖਾਨਦਾਨ ਕਹਿੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਸਾਨੂੰ ਸ਼ਹੀਦਾਂ ਦਾ ਖਾਨਦਾਨ ਕਹਿੰਦੇ ਨੇ। ਮੇਰੇ ਦਾਦਾ ਜੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਨੇ। ਕਹਿੰਦਾ ਫੇਰ? ਮਹਾਰਾਜ ਉਸ ਤਲਵਾਰ ਨੂੰ ਮੁਖਾਤਬ ਹੋ ਕੇ, ਉਸ ਜਲਾਦ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਇੱਕ ਦੋ ਨਹੀਂ, ਕੱਢ ਲੈ 100 ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪੁੱਤਰ ਦੀ ਤੇਗ ਚੋਂ ਜੋ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਿਡਰ, ਬੇਖੌਫ, ਨਿਰਭੈ, ਉਹਨਾਂ ਨੇ ਜਾਮੇ ਸ਼ਹਾਦਤ ਪੀਤਾ, ਨਾ ਡੋਲੇ, ਨਾ ਥਿੜਕੇ। ਭਾਈ ਦੇਵਾ ਰਾਮ ਸਾਰੀ ਕਹਾਣੀ ਸੁਣ ਕੇ ਜ਼ਾਰੋ ਜ਼ਾਰ ਪੂਰਾ ਪਰਿਵਾਰ ਰੋ ਰਿਹਾ। ਭਾਈ ਜੈਤਾ ਬੈਠਾ ਏ ਮਹਾਰਾਜ ਦੇ ਸੀਸ ਦੇ ਕੋਲ। ਭਾਈ ਦੇਵਾ ਰਾਮ ਕਹਿੰਦਾ, ਜੈਤਿਆ, ਤੂੰ ਥੱਕਿਆ ਹੈ, ਟੁੱਟਿਆ, ਥਕੇਵੇਂ ਨਾਲ ਚੂਰ ਹੈ, ਤੇਰੇ ਛਕਣ ਦਾ ਇੰਤਜ਼ਾਮ ਹੋ ਗਿਆ, ਤੂੰ ਕੁਝ ਛਕ ਲੈ, ਫਿਰ ਆਰਾਮ ਕਰ ਲੈ। ਪਾਣੀ ਗਰਮ ਕੀਤਾ, ਭਾਈ ਜੈਤਾ ਜੀ ਦੇ ਚਰਨ ਧੁਆਏ, ਕੁਝ ਸਮਾਂ ਆਰਾਮ ਕੀਤਾ। ਭਾਈ ਜੈਤਾ ਜੀ ਕਹਿੰਦੇ, ਭਾਈ ਦੇਵਾ ਰਾਮ, ਅਸਲ ਵਿੱਚ ਜ਼ਿੰਮੇਵਾਰੀ ਮੈਨੂੰ ਮਿਲੀ ਏ, ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕੇ ਜਾਣਾ। ਅਗਲੀ ਭਲਕ ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਭਾਈ ਜੈਤਾ ਜੀ ਦੇਵਾ ਰਾਮ ਦੇ ਘਰ ਦੇ ਵਿੱਚੋਂ ਰਵਾਨਾ ਹੋ ਗਏ। ਮਹਾਰਾਜ ਅੱਗੇ ਆ ਕੇ ਰੁਕਦੇ ਨੇ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਅੱਗੇ ਆ ਕੇ ਅੰਬਾਲੇ ਦੇ ਨੇੜੇ ਰੁਕਦੇ ਨੇ। ਮਹਾਰਾਜ ਇੱਥੇ ਵੀ ਇੱਕ ਫਕੀਰ ਮਿਲਦਾ, ਅੰਬਾਲੇ ਸ਼ਹਿਰ ਵਿੱਚ ਵੀ ਰੁਕਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਫਿਰ ਨਾਭਾ ਸਾਹਿਬ, ਇੱਕ ਤੇ ਨਾਭਾ ਸ਼ਹਿਰ ਹੈ, ਇੱਕ ਨਾਭਾ ਸਾਹਿਬ ਗੁਰਦੁਆਰਾ ਹੈ, ਮੋਹਾਲੀ ਤੋਂ ਅੱਗੇ ਨੂੰ ਕੀਰਤਪੁਰ ਸਾਹਿਬ ਵੱਲ ਨੂੰ ਪੈਂਦਾ ਹੈ। ਉੱਥੇ ਰੁਕੇ, ਉੱਥੇ ਇੱਕ ਫਕੀਰ ਰਹਿੰਦਾ ਹੈ। ਰਾਤ ਦਾ ਹਨੇਰਾ ਹੈ, ਰਾਤ ਦੇ ਹਨੇਰੇ ਵਿੱਚ ਬਾਹਰੋਂ ਕੋਈ ਆਵਾਜ਼ ਆ ਰਹੀ ਹੈ, ਕਿਉਂਕਿ ਕੁਝ ਵਿਦਵਾਨਾਂ ਦਾ ਮੰਨਣਾ ਭਾਈ ਊਦਾ ਤੇ ਭਾਈ ਗੁਰਦਿੱਤਾ ਵੀ ਸੰਗ ਸਨ। ਆਵਾਜ਼ ਆਈ, ਫਕੀਰ ਨੇ ਆਵਾਜ਼ ਦਿੱਤੀ, ਕੌਣ ਹੈ? ਕਹਿੰਦਾ, ਮੈਂ ਗੁਰੂ ਕਾ ਸਿੱਖ ਹਾਂ।
ਉਹ ਕਹਿੰਦਾ, ਫਿਰ ਬਾਹਰ ਕੀ ਕਰਦਾ ਏਂ? ਅੰਦਰ ਆ ਜਾ। ਇੱਥੇ ਕੀ ਕਰਨਾ? ਕਹਿੰਦਾ, ਅਨੰਦਪੁਰ ਸਾਹਿਬ ਨੂੰ ਜਾਣਾ ਏ। ਕਹਿੰਦਾ, ਰਾਤ ਕਿੱਥੇ ਜਾਵੇਂਗਾ? ਅੱਜ ਦੀ ਰਾਤ ਮੇਰੇ ਕੋਲ ਕੱਟ। ਸ਼ਾਇਦ ਉਸ ਫਕੀਰ ਦਾ ਨਾਮ ਤੁਲਕ ਸ਼ਾਹ ਸੀ, ਜੇ ਮੈਂ ਭੁੱਲਦਾ ਨਾ ਹੋਵਾਂ। ਉਹਨੇ ਆਪਣੇ ਕੋਲ ਟਿਕਾਣਾ ਦਿੱਤਾ, ਉਹ ਸਾਰੀ ਕਹਾਣੀ ਪੁੱਛਦਾ ਹੈ। ਭਾਈ ਜੈਤਾ ਜੀ ਉੱਥੇ ਵੀ ਕਹਾਣੀ ਸੁਣਾਉਂਦੇ ਨੇ। ਉਹ ਕਹਿੰਦਾ, ਸੱਜਣਾ, ਬਜ਼ੁਰਗ ਹੋ ਚੁੱਕਾ ਸੀ, ਬੁੱਢਾ ਹੋ ਚੁੱਕਾ ਸੀ। ਕਹਿੰਦਾ, ਮੈਂ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਸੀ, ਮਹਾਰਾਜ ਮੈਨੂੰ ਦੀਦਾਰੇ ਬਖਸ਼ਿਓ, ਪਰ ਮੈਂ ਆਖਿਆ ਸੀ ਮੈਂ ਅਨੰਦਪੁਰ ਸਾਹਿਬ ਆ ਕੇ ਦੀਦਾਰੇ ਕਰਾਂਗਾ। ਮਹਾਰਾਜ ਜਾਣਦੇ ਨੇ ਇਹ ਬੁੱਢਾ ਹੋ ਗਿਆ, ਨਹੀਂ ਆ ਸਕਦਾ। ਮਹਾਰਾਜ ਆਪ ਦੀਦਾਰੇ ਦੇਣ ਆ ਗਏ। ਗੁਰੂ ਐਡਾ ਮਿਹਰਬਾਨ, ਗੁਰੂ ਐਡਾ ਦਿਆਲੂ। ਇੱਥੇ ਇੱਕ ਰਾਤ ਭਾਈ ਜੈਤਾ ਜੀ ਰੁਕੇ। ਜਦੋਂ ਤੁਰਨ ਲੱਗੇ, ਇਹ ਫਕੀਰ ਕਹਿੰਦਾ, ਭਾਈ ਜੈਤਿਆ, ਤੇਰੀ ਸੇਵਾ ਮਹਾਨ ਹੈ, ਤੇਰੀ ਸੇਵਾ ਬਹੁਤ ਵੱਡੀ ਏ, ਤੂੰ ਅਨੰਦਪੁਰ ਸਾਹਿਬ ਜਾ ਰਿਹਾ, ਹੁਣ ਕੌਣ ਗੁਰਗੱਦੀ ਤੇ? ਉਹ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਦੇ ਲਖਤੇ ਜਿਗਰ ਗੁਰੂ ਗੋਬਿੰਦ ਰਾਏ। ਕਹਿੰਦੇ, ਉਹਨਾਂ ਨੂੰ ਸੁਨੇਹਾ ਦੇ ਦੇਈਂ, ਇੱਕ ਫਕੀਰ ਬੈਠਾ ਯਾਦ ਕਰਦਾ ਹੈ। ਉਹ ਪਹਿਲੇ ਜਾਮਿਆਂ 'ਚ ਆਉਂਦਾ ਰਿਹਾ ਅਨੰਦਪੁਰ ਸਾਹਿਬ, ਹੁਣ ਉਹ ਆ ਨਹੀਂ ਸਕਦਾ, ਆ ਕੇ ਦਰਸ਼ਨ ਦੇ ਦੇਣੇ। ਭਾਈ ਜੈਤਾ ਜੀ ਫਿਰ ਸੀਸ ਲੈ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਕੀਰਤਪੁਰ ਸਾਹਿਬ ਦੀ ਧਰਤੀ ਤੇ ਤਾਂ ਰੁਕੇ, ਇੱਥੇ ਰੁਕ ਕੇ ਟਿਕਾ ਕਰ ਲਿਆ, ਕਿਉਂਕਿ ਛੇਵੇਂ ਤੇ ਸੱਤਵੇਂ ਪਾਤਸ਼ਾਹ ਦਾ ਸੰਸਕਾਰ ਜਿਹੜਾ ਹੈ, ਅੰਤਮ ਸੰਸਕਾਰ ਮਹਾਰਾਜ ਦਾ ਸਰੀਰ ਦਾ, ਇਸ ਕੀਰਤਪੁਰ ਸਾਹਿਬ ਦੀ ਧਰਤੀ ਤੇ ਕੀਤਾ ਗਿਆ ਸੀ। ਤੇ ਭਾਈ ਜੈਤਾ ਜੀ ਦੇ ਮਨ ਦਾ ਖਿਆਲ ਸੀ, ਸ਼ਾਇਦ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਵੀ ਇੱਥੇ ਕਰਨਾ। ਹੁਣ ਇੱਕ ਗੱਲ ਬੜੀ ਕਮਾਲ ਦੀ ਸੋਚਣ ਵਾਲੀ ਹੈ। ਜੇ ਮਹਾਰਾਜ ਦੇ ਧੜ ਦਾ ਸੰਸਕਾਰ ਦਿੱਲੀ ਹੋ ਸਕਦਾ ਤੇ ਸੀਸ ਦਾ ਸੰਸਕਾਰ ਨਹੀਂ ਸੀ ਹੋ ਸਕਦਾ? ਹੋ ਸਕਦਾ ਸੀ, ਪਰ ਕਿਉਂ ਭਾਈ ਜੈਤਾ ਜੀ ਲੈ ਕੇ ਆਏ? ਅਸੀਂ ਪੜ੍ਹਦੇ ਹਾਂ, ਸੀਸ ਦਿਆ ਪਰ ਸਿਰੜ ਨਾ ਦਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੀਸ ਤੇ ਦੇ ਦਿੱਤਾ, ਪਰ ਸੀਸ ਵਿਚਲਾ ਸਿਰੜ ਨਹੀਂ ਦਿੱਤਾ। ਸਿਰੜ ਕੀ ਹੈ? ਸੋਚ, ਦ੍ਰਿੜਤਾ। ਉਹ ਨਹੀਂ ਮਹਾਰਾਜ ਨੇ ਦਿੱਤੀ। ਬਸ ਫਿਰ ਉਸੇ ਸੋਚ ਨੂੰ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ ਸਫ਼ਰ ਕਰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ। ਇੱਥੋਂ ਫਿਰ ਸੁਨੇਹਾ ਭੇਜਿਆ, ਬਾਲ ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਸਿੱਖ ਸੰਗਤਾਂ ਇੱਕ ਛੋਟੀ ਜਿਹੀ ਪਾਲਕੀ ਲੈ ਕੇ ਸ਼ਬਦ ਪੜ੍ਹਦੀਆਂ ਹੋਈਆਂ ਇਸ ਧਰਤੀ ਤੇ ਪਹੁੰਚੀਆਂ। ਤੇ ਜਦੋਂ ਭਾਈ ਜੈਤਾ ਜੀ ਦੇ ਹੱਥਾਂ ਦੇ ਵਿੱਚ, ਖਲੋਤੇ ਨੇ, ਬੈਠੇ ਨਹੀਂ, ਖਲੋਤੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਵੇਖਿਆ, ਬਾਲ ਗੁਰੂ ਗੋਬਿੰਦ ਰਾਏ ਜੀ ਦਾ ਛੋਟਾ ਜਿਹਾ ਹੱਥ ਤਲਵਾਰ ਦੇ ਮੁੱਠੇ ਤੇ ਚਲਾ ਗਿਆ। ਰੋਕਦਿਆਂ ਹੋਇਆਂ, ਮਾਲਾ ਵਾਲਾ ਹੱਥ ਤਲਵਾਰ ਦੇ ਮੁੱਠੇ ਤੋਂ ਰੋਕਦਿਆਂ ਹੋਇਆਂ ਭਾਈ ਜੈਤਾ ਜੀ ਵੱਲ ਵਧੇ, ਇੱਕ ਉੱਚੀ ਥਾਂ ਤੇ ਖੜ੍ਹੇ ਹੋਏ, ਸੀਨੇ ਨਾਲ ਲਾਇਆ, ਸੀਨੇ ਨਾਲ ਲਾ ਕੇ ਕਹਿੰਦੇ, ਰੰਗਰੇਟੇ ਗੁਰੂ ਕੇ ਬੇਟੇ। ਹੁਣ ਯਾਦ ਰੱਖਿਓ, ਰੰਗਰੇਟਾ ਉਹ ਹੈ ਜਿਹੜਾ ਗੁਰੂ ਕਾ ਬੇਟਾ ਹੈ।
ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਤੁਮ ਸਦਾ ਅਮੇਟੇ। ਪੰਥ ਤੇਰੀ ਝੋਲੀ ਵਿੱਚ ਵੱਡਾ ਮਾਣ ਪਾਵੇਗਾ। ਹੁਣ ਇੱਥੋਂ ਮਹਾਰਾਜ ਫਿਰ ਪਾਲਕੀ ਵਿੱਚ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਪਹੁੰਚੇ। ਸ਼ਬਦ ਪੜ੍ਹਦਿਆਂ ਭਾਈ ਜੈਤਾ ਜੀ ਵੀ ਨਾਲ ਪਹੁੰਚੇ। ਭਾਈ ਜੈਤਾ ਜੀ ਦੀ ਮੌਜੂਦਗੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ। ਨਾਲ ਹੀ ਗੁਰਦੇਵ ਦਸਵੇਂ ਪਾਤਸ਼ਾਹ ਪੁੱਛਦੇ ਨੇ, ਭਾਈ ਜੈਤਿਆ, ਇੱਕ ਗੱਲ ਦੱਸ, ਜਦੋਂ ਇਹ ਸਾਰਾ ਕੁਝ ਵਾਪਰਿਆ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ? ਕਈ ਵਾਰੀ ਮੇਰੇ ਵਰਗੇ ਪ੍ਰਚਾਰਕ ਕਹਿੰਦੇ ਨੇ, ਗੁਰੂ ਸਾਹਿਬ ਨੇ ਆਖਿਆ ਕਿ ਉੱਥੇ ਕੋਈ ਸਿੱਖ ਨਹੀਂ ਸੀ? ਮਹਾਰਾਜ ਕਹਿੰਦੇ ਹਾਅ ਦਾ ਨਾਅਰਾ ਨਹੀਂ ਮਾਰਿਆ। ਕੌਣ ਮਾਰਦਾ ਮਹਾਰਾਜ ਤੇਰੇ ਸਿੱਖਾਂ ਦੇ ਬਾਝੋਂ? ਸਿੱਖਾਂ ਨੇ ਹਾਅ ਦਾ ਨਾਅਰਾ ਮਾਰਿਆ? ਮਹਾਰਾਜ ਕਹਿੰਦੇ ਮਹਾਰਾਜ, ਕਮਾਲ ਕਰ ਦਿੱਤੀ ਤੇਰੇ ਸਿੱਖਾਂ ਨੇ। ਔਰੰਗਜ਼ੇਬ ਨੇ ਹੁਕਮ ਦੇ ਕੇ ਇੱਕ ਸਿੱਖ ਨੂੰ ਆਰੇ ਨਾਲ ਚਿਰਵਾ ਦਿੱਤਾ, ਇੱਕ ਨੂੰ ਦੇਗ ਵਿੱਚ ਉਬਾਲ ਦਿੱਤਾ, ਇੱਕ ਨੂੰ ਜਿਉਂਦਿਆਂ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ। ਮਹਾਰਾਜ, ਨਾ ਤੇਰੇ ਸਿੱਖ ਡੋਲੇ, ਨਾ ਥਿਰਕੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਿਆਰ ਵਿੱਚ ਆਪਾ ਕੁਰਬਾਨ ਕਰ ਗਏ ਤੇਰੇ ਸਿੱਖ। ਅਸੀਂ ਕਹਿੰਦੇ, ਭਾਈ ਜੈਤਾ ਜੀ ਨੇ ਆਖਿਆ ਵੀ ਤੇਰੇ ਸਿੱਖਾਂ ਦੀ ਵੱਖਰੀ ਪਛਾਣ ਹੀ ਕੋਈ ਨਹੀਂ। ਸਿੱਖ ਦਾੜ੍ਹੀ ਕੇਸ ਤੇ ਪਹਿਲੇ ਜਾਮੇ ਤੋਂ ਰੱਖਦੇ, ਮਹਾਰਾਜ ਦਾ ਹੁਕਮ ਹੈ, ਕਿਵੇਂ ਨਹੀਂ ਵੱਖਰੀ ਪਛਾਣ? ਉਹ ਕਹਿੰਦਾ, ਮਹਾਰਾਜ, ਤੇਰੇ ਸਿੱਖਾਂ ਨੇ ਕਮਾਲ ਕਰ ਦਿੱਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਜੈਤਾ ਜੀ ਦੇ, ਮਹਾਰਾਜ ਦੀ ਉਮਰ ਦੇਖੋ 9 ਸਾਲ ਦੀ ਏ, ਪਰ ਭਾਈ ਜੈਤਾ ਜੀ ਨੂੰ ਕਹਿੰਦੇ ਕੀ ਏ? ਬੇਟਾ। ਮਹਾਰਾਜ ਦਾ ਪਹਿਲਾ ਪੁੱਤਰ ਹੈ ਭਾਈ ਜੈਤਾ। ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਇਹ ਤੇ ਬਾਅਦ ਵਿੱਚ ਨੇ, ਇਹ ਤੇ ਬਿੰਦੀ ਪੁੱਤਰ ਨੇ ਮਹਾਰਾਜ ਦੇ। ਨਾਤੀ ਪੁੱਤਰ ਹੋਣ ਦਾ ਮਾਣ ਸਭ ਤੋਂ ਪਹਿਲਾਂ ਭਾਈ ਜੈਤਾ ਜੀ ਦੀ ਝੋਲੀ ਵਿੱਚ ਪਾਇਆ। ਰੰਗਰੇਟਾ ਉਹ, ਗੁਰੂ ਕਾ ਬੇਟਾ ਉਹ ਹੈ ਜਿਹੜਾ ਗੁਰੂ ਦੇ ਪ੍ਰੇਮ ਵਿੱਚ ਭਿੱਜ ਜਾਵੇਗਾ, ਉਹੀ ਰੰਗਰੇਟਾ ਬਣੇਗਾ, ਜਿਹੜਾ ਗੁਰੂ ਦੇ ਪਿਆਰ ਤੋਂ ਨਿਛਾਵਰ ਹੋ ਜਾਵੇਗਾ। ਆਪ ਭਾਈ ਜੈਤਾ ਜੀ ਦੀ ਪਿਆਰੀ ਤੇ ਮਿੱਠੀ ਯਾਦ ਨੂੰ ਸਮਰਪਿਤ ਹੋ ਕੇ ਬੈਠੇ ਹੋ। ਮੈਂ ਤੁਹਾਡੇ ਕਰਨੀ ਨਾਮੇ ਨੂੰ ਨਮਸਕਾਰ ਕਰਦਾ। ਪਰ ਅੱਜ ਇਸ ਦੀਵਾਨ ਦੀ ਜਗ੍ਹਾ ਜੇ ਕੋਈ ਨੱਚਣ ਗਾਉਣ ਦਾ ਪ੍ਰਬੰਧ ਕੀਤਾ ਹੁੰਦਾ ਤੇ ਸ਼ਾਇਦ ਮੇਰਾ ਮੰਨਣਾ ਹੈ ਇੱਥੇ ਤਿਲ ਸੁੱਟਣ ਜੋਗੀ ਵੀ ਜਗ੍ਹਾ ਨਾ ਹੁੰਦੀ। ਉਂਝ ਅਸੀਂ ਨਾਅਰੇ ਲਾਉਂਦੇ ਰੰਗਰੇਟੇ ਹਾਂ, ਪਰ ਕਿੰਨਾ ਕੁ ਪਿਆਰ ਉਸ ਰੰਗਰੇਟੇ ਗੁਰੂ ਕੇ ਬੇਟੇ ਨੂੰ ਕਰਦੇ ਹੋ ਤੁਸੀਂ? ਕਿੰਨਾ ਕੁ ਪਿਆਰ ਕਰਦੇ ਹੋ? ਮੇਰੀ ਬੇਨਤੀ ਪ੍ਰਵਾਨ ਕਰੋ, ਪ੍ਰਬੰਧਕਾਂ ਨੇ ਜਿੱਥੇ ਵੱਡਾ ਉਪਰਾਲਾ ਕੀਤਾ ਹੈ, ਜੇ ਉਹਨਾਂ ਦਾ ਸਹਿਯੋਗ ਦਿਓਗੇ, ਇਸ ਮਹਾਨ ਕੁੰਭ ਦੇ ਵਿੱਚ ਹਾਜ਼ਰੀ ਭਰ ਕੇ ਸਹਿਯੋਗ ਦਿਓਗੇ, ਉਹਨਾਂ ਦੇ ਮਨ ਨੂੰ ਪ੍ਰਸੰਨਤਾ ਮਿਲੇਗੀ, ਖੁਸ਼ੀ ਮਿਲੇਗੀ। ਗੁਰੂ ਕਿਰਪਾ ਕਰੇ, ਤੁਹਾਡਾ ਕੀਤਾ ਹੋਇਆ ਕਾਰਜ, ਤੁਹਾਡਾ ਕੀਤਾ ਹੋਇਆ ਉਪਰਾਲਾ ਸਫਲਾ ਹੋਵੇ। ਆਓ ਇੱਕ ਵਾਰ ਸਾਰੀ ਸੰਗਤ ਭਾਈ ਜੈਤਾ ਜੀ ਦੇ ਕਰਨੀ ਨਾਮੇ ਦਾ ਧਰੋ ਧਿਆਨ, ਗੱਜ ਕੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਇਹਨਾਂ ਸ਼ਬਦਾਂ ਦੇ ਨਾਲ ਸਾਰੀ ਸੰਗਤ ਦਾ ਧੰਨਵਾਦ।